ਸਰਦਾਰ ਪ੍ਰਮੀਤ ਸਿੰਘ ਸਰਕਾਰੀਆ ਜੀ, ਤੁਹਾਡਾ ਸਵਾਗਤ ਹੈ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਹਾਂਜੀ, thank you ਜੀ। ਸਾਰੇ ਸਾਡੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰਕਾਰੀਆ ਸਾਹਿਬ। ਮੈਂ ਅੱਜ ਇੰਟਰਵਿਊ ਸਿਰਫ ਚਾਰ ਸੌ ਤੇਰਾਂ ਹਾਈਵੇ ਤੇ ਹੀ ਕੰਸੰਟਰੇਟ ਕਰਨਾ ਚਾਹੁੰਦਾ ਹਾਂ। ਕੱਲ ਬਿਗ update ਹੋਈ ਆ, ਜਿਹੜੀ ਹਰਡਲ ਸੀਗੀਆਂ ਐਨਵਾਇਰਮੈਂਟ ਨੂੰ ਲੈ ਕੇ, ਜਿਹੜੀ ਫੈਡਰਲ ਇੰਟਰਫੇਰੈਂਸ ਸੀ ਵਿੱਚ, ਉਹਦੇ 'ਚ ਤੁਹਾਡੀ ਤੇ ਫੈਡਰਲ ਸਰਕਾਰ ਦਾ ਇੱਕ ਐਗਰੀਮੈਂਟ ਹੋਇਆ ਹੈ। ਕੀ ਹੋਇਆ ਐਗਰੀਮੈਂਟ ਉਹ?
ਹਾਂਜੀ, ਇਸ ਦੇ ਵਿੱਚ ਜੋ ਕਿ ਲੰਮੇ ਸਮੇਂ ਤੋਂ ਇਸ ਹਾਈਵੇ ਨੂੰ ਰੋਕ ਲਾਈ ਗਈ ਸੀਗੀ, ਉਸ ਦਾ ਜੋ ਪਿਛਲੇ ਦੋ ਵੀਕ ਵੀ news ਵਿੱਚ ਆਇਆ ਸੀਗਾ ਵੀ ਆਪਣੇ ਸਮਝੌਤਾ ਹੋ ਚੁੱਕਿਆ। ਕੱਲ ਜਿਹੜਾ ਅਫੀਸ਼ੀਅਲੀ ਜਿਹੜਾ ਕੋਰਟ ਵੱਲੋਂ ਉਹ ਮੰਨਿਆ ਗਿਆ ਸਮਝੌਤਾ ਸੀਗਾ, ਜਿਸ ਦੇ ਵਿੱਚ ਐਜ਼ ਅ ਗਵਰਨਮੈਂਟ ਅਸੀਂ ਕਿਹਾ ਵੀ ਜੋ ਵੀ ਫੈਡਰਲ ਦੇ ਕੰਸਰਨ ਹੈਗੀ ਐਨਵਾਇਰਮੈਂਟ ਉੱਤੇ, ਅਸੀਂ ਉਹਨਾਂ ਨੂੰ ਇੱਕ ਵਰਕਿੰਗ ਗਰੁੱਪ ਦੇ ਰਾਹੀਂ, ਜੁਆਇੰਟ ਵਰਕਿੰਗ ਗਰੁੱਪ ਦੇ ਰਾਹੀਂ, ਜਿੱਥੇ ਪ੍ਰੋਵਿੰਸ਼ੀਅਲ ਐਂਡ ਫੈਡਰਲ ਅਫੀਸ਼ੀਅਲਸ ਹੋਣਗੇ, ਅਸੀਂ ਉੱਥੇ ਆਪਣੇ ਜੋ ਵੀ ਇੰਪੈਕਟ ਇਹਨਾਂ ਨੂੰ ਹੈਗੇ ਸੀਗੀ ਵੀ ਲੱਗਦੇ ਵੀ ਆਪਣੇ ਐਨਵਾਇਰਮੈਂਟ ਨੂੰ ਕਰੋਗੇ ਵੀ, ਉਹਨਾਂ ਦੇ ਉੱਤੇ ਅਸੀਂ ਉਹਨਾਂ ਨਾਲ ਕੰਮ ਕਰਾਂਗੇ। ਬਟ ਜੋ ਉਹਨਾਂ ਨੇ ਡੈਜ਼ਿਗਨੇਸ਼ਨ ਲਾਈ ਸੀਗੀ ਇਸ ਹਾਈਵੇ ਦੇ ਉੱਤੇ ਵੀ ਇਹ ਬਣ ਨਹੀਂ ਸਕਦਾ, ਵੀ ਜੇ ਇਹਨੂੰ ਕੋਈ ਬਣਾਊਗਾ ਤੇ ਉਹਦੇ ਉੱਤੇ ਸਿਵਲ ਪੈਨਲਟੀ ਜਿਹੜੀ ਹੁੰਦੀ ਹੈ, ਕੋਈ ਕੰਟਰੈਕਟਰ ਇਹਦੇ ਉੱਤੇ ਕੰਮ ਕਰੂਗਾ, ਤਕਰੀਬਨ ਅੱਠ ਮਿਲੀਅਨ ਡਾਲਰ ਦਾ ਫਾਈਨ ਸੀ ਐਵਰੀ ਡੇ ਜਿਹੜਾ ਇਸ ਨੂੰ ਕੰਟਰਾਵੀਨ ਕਰੂਗਾ, ਉਹਦੇ ਉੱਤੋਂ ਸਰਕਾਰ ਜਿਹੜੀ ਹੈਗੀ ਆ ਉਹਨੂੰ ਰਿਮੂਵ ਕੀਤਾ ਗਿਆ।
ਜੀ
ਇਸ ਦੇ ਵਿੱਚ ਹੋਰ ਵੀ ਜਿਹੜੇ ਕਈ ਰਿਸਟ੍ਰਿਕਸ਼ਨ ਸੀਗੀ ਵੀ ਲੈਂਡ ਐਕੁਜੀਸ਼ਨ ਦੇ ਰਿਸਟ੍ਰਿਕਸ਼ਨ ਸੀਗੀ ਜਾਂ ਸਾਡੀ ਪਲੈਨਿੰਗ ਡਿਜ਼ਾਈਨ ਦੀ ਜਾਂ ਗ੍ਰੇਡਿੰਗ ਦੀ ਜਿਹੜੀ ਰਿਸਟ੍ਰਿਕਸ਼ਨ ਸੀਗੀਆਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਰਿਮੂਵ ਕੀਤੀਆਂ ਗਈਆਂ ਤੇ ਸਾਡੀ ਸਰਕਾਰ ਵੱਲੋਂ ਇਸ ਦੇ ਉੱਤੇ ਹੁਣ ਫੁੱਲ ਫਲੈਜ ਆਪਣਾ ਇਹਨੂੰ ਬਣਾਉਣ ਦੇ ਵਿੱਚ ਅਤੇ ਜੋ ਆਲਰੇਡੀ ਅਸੀਂ ਸਾਡੀ ਹਮੇਸ਼ਾ ਹੀ ਪੁਆਇੰਟ ਸੀ, ਪੰਦਰਾਂ ਸਾਲ ਤੋਂ ਇਹਦਾ ਜਿਹੜਾ ਐਨਵਾਇਰਮੈਂਟਲ ਅਸੈਸਮੈਂਟ ਆ ਵੀ ਉਹ ਚੱਲ ਰਿਹਾ, ਵੀ ਇਸ ਦੇ ਉੱਤੇ ਹੋਰ ਐਨਵਾਇਰਮੈਂਟਲ ਅਸੈਸਮੈਂਟ ਦੀ ਲੋੜ ਨਹੀਂ।
ਜੀ ਹੂੰ ਹੂੰ
We are ready to get shovels in the ground and move forward on uh, ensuring that the four thirteen is built.
ਜਿਹੜੇ ontario ਦੇ ਲੋਕ ਨੇ, ਉਹ ਕੀ ਐਕਸਪੈਕਟ ਕਰ ਸਕਦੇ ਆ ਤੁਹਾਡੀ ਸਰਕਾਰ ਤੋਂ ਕਿ ਇਹਦੀ ਸ਼ਾਵਲਿੰਗ ਕਦੋਂ ਸ਼ੁਰੂ ਹੋ ਸਕਦੀ ਹੈ? ਕੋਈ ਐਸਟੀਮੇਟਡ ਟਾਈਮ ਫਰੇਮ ਕੋਈ ਤੁਸੀਂ ਅਨਾਉਂਸ ਕਰ ਸਕਦੇ?
ਹਾਂਜੀ, ਇਸ ਦੇ ਵਿੱਚ ਅਸੀਂ ਕਈ ਫੇਜ਼ਸ ਦੇ ਵਿੱਚ ਆਪਾਂ ਇਸ ਨੂੰ ਕਰਨਾ ਚਾਹੁੰਦੇ ਹਾਂ। ਸੋ ਇਸ ਦੇ ਵਿੱਚ ਤਕਰੀਬਨ ਅਸੀਂ ਜਦੋਂ ਦਾ ਹੁਣ ਆਪਣਾ ਇਹ ਸਾਨੂੰ ਆਰਡਰ ਮਿਲ ਗਿਆ ਕੋਰਟ ਵੱਲੋਂ, we are ready to proceed immediately, ਜਿੱਥੇ ਅਸੀਂ ਆਲਰੇਡੀ ਇਹਦੇ ਉੱਤੇ ਕਾਫੀ ਪਲੈਨਿੰਗ ਕਰ ਚੁੱਕੇ ਸੀਗੇ।
ਹੂੰ ਹੂੰ
ਇਸ ਦੇ ਵਿੱਚ ਹੁਣ ਸਾਡਾ ਨੈਕਸਟ ਫੇਜ਼ ਹੈਗਾ ਵੀ ਅਸੀਂ ਇਹਦੇ ਉੱਤੇ ਵਰਕ ਕਿੱਦਾਂ ਸ਼ੁਰੂ ਕਰੀਏ। ਸੋ ਅਸੀਂ ਮਾਰਕੀਟ ਦੇ ਵਿੱਚ ਜੋ ਆਪਾਂ R F I, R F P, R F Q ਜਿਹੜਾ ਪ੍ਰੋਸੈਸ ਹੁੰਦਾ, ਉਹਨੂੰ ਅਸੀਂ ਬਹੁਤ ਹੀ ਛੇਤੀ ਸ਼ੁਰੂ ਕਰ ਦੇਣਾ। ਉਸ ਦੇ ਵਿੱਚ ਜਿਹੜੇ ਅਰਲੀ ਵਰਕਸ ਜਿਸ ਨੂੰ ਕਹਿੰਦੇ ਹੈਗੇ, ਉਹ ਵੀ ਸ਼ੁਰੂ ਕੀਤੇ ਜਾਣਗੇ। ਪਰ ਸਾਡਾ ਜਿਹੜਾ ਮੇਨ ਫੋਕਸ ਹੋਊਗਾ ਵੀ ਸਭ ਤੋਂ ਪਹਿਲਾਂ ਜਿਹੜੇ ਆਪਣੇ ਇੰਟਰਚੇਂਜਸ ਹੁੰਦੇ, ਜਿੱਥੇ ਆਪਾਂ ਐਗਜ਼ਿਟ ਕਹਿੰਦੇ ਆ, ਵੀ ਉਹਨਾਂ ਦੇ ਉੱਤੇ ਕੰਮ ਜਿਹੜਾ ਹੈਗਾ ਸ਼ੁਰੂ ਕੀਤਾ ਜਾਵੇ।
ਜੀ
ਜਿਵੇਂ ਕਿ ਕਈ ਕਾਫੀ ਹਾਈਵੇ ਜਿਹੜੇ ਅੱਜ ਤੱਕ ਬਣੇ ਹੈਗੇ, ਉਹ ਇੰਟਰਚੇਂਜਸ ਤੋਂ ਸ਼ੁਰੂ ਕਰਦੇ। ਸੋ ਜੇ ਅਸੀਂ ਇਸ ਹਾਈਵੇ ਦਾ ਸਟ੍ਰੈਚ ਵੇਖੀਏ, ਬਾਵਨ ਕਿਲੋਮੀਟਰ ਦਾ ਸਟ੍ਰੈਚ ਆ, ਉੱਥੇ highway four hundred, four twenty-seven, four ten and four oh seven, ਜਿੱਥੇ ਆਪਣਾ ਟ੍ਰਫਾਲਗਰ ਤੱਕ ਆਪਣੀ ਹੈਗੀ ਐਕਸਿਟ, ਇਹ ਸਭ ਤੋਂ ਵੱਡੇ ਇੰਟਰਚੇਂਜ ਗਿਣੇ ਜਾਂਦੇ ਆ, ਜਿੱਥੇ ਅਸੀਂ ਕੰਸਟਰਕਸ਼ਨ ਹੋਪਫੁਲੀ ਸ਼ੁਰੂ ਕਰਾਂਗੇ ਅਤੇ ਨਾਲ ਦੀ ਨਾਲ ਜਿਹੜੇ ਸਾਡੇ ਗਿਆਰਾਂ ਇਨ ਟੋਟਲ ਆਪਾਂ ਐਗਜ਼ਿਟ ਹੈਗੇ ਆ, ਉਹਨਾਂ ਦੇ ਉੱਤੇ ਅਸੀਂ ਆਉਣ ਵਾਲੇ ਸਾਲ ਦੇ ਵਿੱਚ ਵਿੱਚ ਜਿਹੜੀ ਕੰਸਟਰਕਸ਼ਨ ਜਿਹੜੀ ਹੈਗੀ ਆ ਸ਼ੁਰੂ ਕਰ ਦੇਵਾਂਗੇ ਤੇ ਇਸ ਦੇ ਨਾਲ ਹੀ ਜਿਹੜਾ ਹਾਈਵੇ ਆ ਉਹ ਬਣਨਾ ਸ਼ੁਰੂ ਹੋ ਜਾਊਗਾ।
ਹੂੰ ਹੂੰ
So Uh, we're very excited about this.
ਜੀ
We're going to move uh, full speed uh, ahead and making sure ਵੀ ਜਿਹੜਾ ਆਪਣਾ ਇਹ ਹਾਈਵੇ ਹੈਗਾ ਵੀ ਇਹ ਸ਼ੁਰੂ ਹੋ ਜਾਵੇ।
ਪ੍ਰਮੇਸ਼ ਸਿੰਘ ਜੀ, ਇਹ ਹਾਈਵੇ ਜਸਟ ਲਾਈਕ ਚਾਰ ਸੌ ਇੱਕ ਨਹੀਂ ਹੋਏਗਾ ਕਿ ਇਹ ਚਾਰ ਸੌ ਸੱਤ ਵਾਂਗੂ ਪੇਡ ਹਾਈਵੇ ਹੋਏਗਾ?
ਨਹੀਂ, ਇਹਦੇ ਵਿੱਚ ਜ਼ੀਰੋ ਟੋਲ ਲੱਗਣਗੇ ਜੀ। ਇਹ ਸਾਡੀ ਗਵਰਨਮੈਂਟ ਦਾ ਕਮਿਟਮੈਂਟ ਹੈਗਾ ਸੀ, ਇਹਦੇ ਵਿੱਚ ਪਾਸ ਵੀ ਕਰ ਦਿੱਤਾ ਲੈਜਿਸਲੇਸ਼ਨ ਦੇ ਵਿੱਚ ਵੀ ਕੋਈ ਫਿਊਚਰ ਦੇ ਵਿੱਚ ਵੀ ਚਾਹੇ ਦਸਾਂ ਵੀਹਾਂ ਤੀਹਾਂ ਸਾਲਾਂ ਨੂੰ ਕੋਈ ਕੋਸ਼ਿਸ਼ ਕਰੇ ਉਹਦੇ ਉੱਤੇ ਟੋਲ ਲਾਉਣ ਨੂੰ, ਵੀ ਇਹਨੂੰ ਟੋਲ ਫ੍ਰੀ ਰੱਖਿਆ ਜਾਊਗਾ। ਜਿਹੜਾ ਸਾਡਾ ਬ੍ਰੈਡਫੋਰਡ ਬਾਈਪਾਸ ਵੀ ਆ, ਉਹਦੇ ਉੱਤੇ ਵੀ ਟੋਲ ਫ੍ਰੀ। ਜਿਹੜਾ ਅਸੀਂ ਕੋਈ ਵੀ ਹਾਈਵੇ ਕੈਨੇਡਾ ਦੇ ਵਿੱਚ ਹੈਗਾ, ਅਸੀਂ ਲੈਜਿਸਲੇਸ਼ਨ ਦੇ ਰਾਹੀਂ ਪਾਸ ਕਰ ਦਿੱਤਾ ਵੀ ਕੋਈ ਉਹਦੇ ਉੱਤੇ ਟੋਲ ਨਹੀਂ ਲਾ ਸਕਦਾ। ਸੋ ਅਸੀਂ ਵੀ as a government will ensure ਵੀ ਕੋਈ ਵੀ ਹਾਈਵੇ, ਕੋਈ ਵੀ ਰੋਡ ਬਣਦੀ, ਉਹਦੇ ਤੋਂ ਟੋਲ ਕਦੀ ਨਾ ਲੱਗੇਗਾ।
ਜੀ ਮੈਂ ਸ਼ੁਰੂ ਤੋਂ ਜਦੋਂ ਦੀ ਵੀ ਮੈਂ ਮੀਡੀਆ 'ਚ ਦਸ ਬਾਰਾਂ ਸਾਲ ਮੈਨੂੰ ਆਏ ਨੂੰ ਹੋ ਗਏ, ਅਸੀਂ ਇਹਨੂੰ ਸੁਣਦੇ ਆ ਰਹੇ ਹਾਂ ਕਿ ਹਾਈਵੇ ਚਾਰ ਸੌ ਤੇਰਾਂ ਪ੍ਰਪੋਜ਼ਡ ਆ ਔਰ ਕੁਝ ਲੋਕਾਂ ਦੇ ਸੀ ਸੁਪਨਾ ਰਹਿ ਜਾਣਾ ਹੈ, ਇਹ ਨਹੀਂ ਬਣਨਾ, ਇਹ ਕਿੱਥੋਂ ਬਣਨਾ ਹੈ। ਔਰ ਮੈਂ ਇਹ ਨੋਟ ਕੀਤਾ ਕਿ ਰੀਸੈਂਟਲੀ ਜਿੰਨੀਆਂ ਤਿੰਨੋਂ ਆਪੋਜੀਸ਼ਨ ਪਾਰਟੀਆਂ, ਜਿਹਦੇ ਵਿੱਚ ਐਨਡੀਪੀ ਆਪੋਜੀਸ਼ਨ ਹੈ ਤੁਹਾਡੀ, ਲਿਬਰਲ ਇਵਨ ਕਿ ਜਿਹੜੇ ਹੁਣ ਆਪੋਜੀਸ਼ਨ ਲੀਡਰ ਵੀ ਬਣ ਗਏ ਮਿਸੀਸਾਗਾ ਦੇ ਮੇਅਰ ਜਿਹੜੇ, ਇਸ ਤੋਂ ਇਲਾਵਾ ਗ੍ਰੀਨ ਪਾਰਟੀ ਵੀ, ਇਵਨ ਕਿ ਮੇਨ ਸਟ੍ਰੀਮ ਮੀਡੀਆ ਦੇ ਵੀ ਕਾਫੀ ਹਿੱਸੇ, ਮੈਨੂੰ ਪਤਾ ਇਹਦੇ ਤੇ ਤੁਸੀਂ ਬੋਲੋਗੇ ਕਿ ਨਹੀਂ ਬੋਲੋਗੇ, ਇਹ ਤੇ ਸਾਰੇ ਇਹਦੇ ਵਿੱਚ ਵਿਰੋਧ ਚ ਰਹੇ ਨੇ। ਬਟ ਕੀ ਜਿਹੜੇ ਤੁਹਾਡੇ ਆਪਣੇ ਕਮਿਊਨਿਟੀ ਨਾਲ ਰਿਲੇਟਡ ਜਾਂ ਸਾਡੇ ਲੋਕਲ ਐਮਪੀਸ ਨੇ, ਉਹਨਾਂ ਨੇ ਤੁਹਾਡੀ ਇਸ ਮਾਮਲੇ 'ਚ ਫੈਡਰਲ ਪੱਧਰ ਦੇ ਉੱਪਰ ਨੈਗੋਸ਼ੀਏਸ਼ਨ ਕਰਨ ਦੇ ਵਿੱਚ ਕੋਈ ਸਪੋਰਟ ਕੀਤੀ?
ਇਸ ਦੇ ਵਿੱਚ ਵੇਖੋ ਜੀ, ਲੋਕਾਂ ਦੀ ਆਵਾਜ਼ ਜਿਹੜੀ ਇਸ ਹਾਈਵੇ ਤੇ, ਅੱਜ ਜੇ ਅਸੀਂ ਇੱਥੋਂ ਤੱਕ ਪਹੁੰਚੇ ਹੈਗੇ ਹਾਂ ਤੇ ਮੈਨੂੰ ਪਤਾ ਵੀ ਜਿਹੜੇ ਸਾਡੇ ਫੈਡਰਲ ਐਮਪੀ ਆ, ਉਹਨਾਂ ਨੂੰ ਵੀ ਰੋਜ਼ ਸੁਣਨ ਦੇ ਵਿੱਚ ਆਉਂਦਾ ਸੀ, ਕਿਉਂਕਿ ਅਸੀਂ ਰਿਮੈਂਬਰ ਕਰ ਸਕਦੇ ਜਦੋਂ ਸਾਡੀ ਇਲੈਕਸ਼ਨ ਹੋਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਇੱਥੇ ਤਿੰਨ ਐਨਡੀਪੀ ਦੀਆਂ ਸੀਟਾਂ ਸੀਗੀਆਂ ਬਰੈਂਪਟਨ ਦੇ ਵਿੱਚ, ਪਰ ਇਸ ਹਾਈਵੇ ਤੇ ਗਲਤ ਉਹਨਾਂ ਨੇ ਸਟੈਂਡ ਲੈਣ ਕਰਕੇ, ਜੋ ਉਸ ਦਿਨ ਦੇ ਵਿੱਚ ਵੀ ਮੈਨੂੰ ਚੇਤਾ ਹੈਗਾ ਵੀ ਇਹ ਪ੍ਰੋਜੈਕਟ ਦੀ ਜਿਹੜੀ ਨੀਡ ਸੀਗੀ, ਨਾ ਕਿ ਸਿਰਫ ਬਰੈਂਪਟਨ ਵਾਸਤੇ ਪਰ ਵਾਨ ਵਾਸਤੇ, ਮਿਸਿਸਾਗਾ ਵਾਸਤੇ, ਉਹ ਸਾਰਿਆਂ ਨੂੰ ਪਤਾ ਸੀ ਇਸ ਚੀਜ਼ ਦੀ। I think ਵੀ ਜਿਹੜੀ ਫੈਡਰਲ ਗਵਰਨਮੈਂਟ ਆ, ਉਹਨਾਂ ਦੇ ਵੀ ਐਮਪੀ ਜਿਹੜੇ ਹੈਗੇ ਆ ਜਾਂ ਪ੍ਰਾਈਮ ਮਿਨਿਸਟਰ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਇਸ ਚੀਜ਼ ਦੇ ਉੱਤੇ ਸਮਝ ਆ ਗਈ ਸੀਗੀ ਵੀ ਇਹ ਕਿੰਨਾ ਪਾਪੂਲਰ ਜਿਹੜਾ ਹੈਗਾ, ਚਾਹੇ ਮੇਨ ਸਟ੍ਰੀਮ ਮੀਡੀਆ ਜਾਂ ਕਈ ਵੀ ਮੀਡੀਆ ਦੇ ਵਿੱਚ ਟੋਰਾਂਟੋ ਇਹਨੂੰ ਅਪੋਜ਼ ਕਰਦੇ ਆ, ਪਰ ਜਿਹੜੀ ਲੋਕਾਂ ਦੀ ਆਵਾਜ਼ ਸੀ ਇਸ ਹਾਈਵੇ ਦੇ ਉੱਤੇ ਵੀ ਇਹਦੀ ਨੀਡ ਇੰਨੀ ਜ਼ਿਆਦਾ ਹੈਗੀ ਆ।
ਹੂੰ
ਹਜੇ ਵੀ ਬਹੁਤ ਆਪੋਜੀਸ਼ਨ ਹੋਊਗੀ ਇਸ ਦੇ ਵਿੱਚ, ਪਰ ਜੋ ਪ੍ਰੀਮੀਅਰ ਡਗ ਫੋਰਡ ਦਾ ਅਤੇ ਸਾਡੀ ਗਵਰਨਮੈਂਟ ਦਾ ਪਲਾਨ ਹੈਗਾ, ਉਸ ਦੇ ਵਿੱਚ ਅਸੀਂ ਫੁੱਲ ਫਲੈਜ ਇਹਨੂੰ ਛੇਤੀ ਤੋਂ ਛੇਤੀ ਸਟਾਰਟ ਕਰਨ ਦੀ ਕੋਸ਼ਿਸ਼ ਕਰਦੀ ਹਾਂ ਆਉਣ ਵਾਲੇ ਸਾਲ ਦੇ ਵਿੱਚ।
ਜੋ ਕਿ ਇਹਦੇ ਵਿੱਚ ਵੱਡੀ ਪ੍ਰੋਗਰੈਸ ਜਿਹੜੀ ਹੈਗੀ ਆ ਉਹਨੂੰ ਮਿਲੂਗੀ। ਸੋ ਇਸ ਦੇ ਵਿੱਚ ਜਿੱਥੇ ਅਸੀਂ ਵੈਰੀ ਐਕਸਾਈਟਡ ਹੈਗੇ ਹਾਂ, ਸਾਨੂੰ ਪਤਾ ਵੀ ਗਰਾਊਂਡ ਲੈਵਲ ਦੇ ਉੱਤੇ ਇਹਦੇ ਇਸ ਹਾਈਵੇ ਦੀ ਬਹੁਤ ਵੱਡੀ ਸਪੋਰਟ ਹੈਗੀ ਆ, ਤੇ ਅੱਜ ਤੱਕ ਕੱਲ੍ਹ ਦੀ ਵੀ ਜਦੋਂ ਇਹ news ਆਈ ਹੈਗੀ ਆ, ਮੈਂ ਸਮਝਦਾ ਵੀ ਕਾਫੀ ਜੋ ਪੋਜ਼ੀਟਿਵ ਵੀ ਮੈਸੇਜਸ ਆਏ ਹੈਗੇ ਆ ਜਿਹੜੇ ਕਿ ਆਮ ਰੋਡ ਦੇ ਉੱਤੇ ਜਾਂਦੇ ਹੈਗੇ ਆ, ਕਿਉਂਕਿ ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਮੈਂ ਸਮਝਦਾ ਸੀ ਕਿ ਵੀ ਬਹੁਤ ਇੰਪੋਰਟੈਂਟ ਗੱਲ ਜਿਹੜੀ ਸਾਡੇ ਹੱਕ ਦੇ ਵਿੱਚ ਜਿਸ ਦੇ ਨਾਲ ਲੋਕੀ ਵੀ ਸਮਝਦੇ ਹੈਗੇ ਆ ਵੀ ਸਾਡੀ ਪਾਪੂਲੇਸ਼ਨ ਹੀ ਇੰਨੀ ਜ਼ਿਆਦਾ ਗਰੋ ਹੋ ਰਹੀ ਆ। You know ਪਿਛਲੇ ਦੋ ਸਾਲਾਂ ਦੇ ਵਿੱਚ ਅਸੀਂ ਇੱਕ ਮਿਲੀਅਨ ਇੰਡੀਵਿਜੂਅਲ ਸਿਰਫ ontario ਦੇ ਵਿੱਚ ਨਵੇਂ ਆਏ ਆ, ਤੇ ਤੁਸੀਂ ਅੱਜ ਰੋਡਾਂ ਦੇ ਉੱਤੇ ਵੇਖ ਸਕਦੇ ਆ, ਜਦੋਂ ਅਸੀਂ ਕਿਤੇ ਵੀ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਵੀ ਟ੍ਰੈਫਿਕ ਕਿੰਨੀ ਜ਼ਿਆਦਾ ਹੋ ਚੁੱਕੀ ਹੈ।
ਹੂੰ ਹੂੰ
ਅਗਲੇ ਦੋ ਅਗਲੇ ਪੰਜ ਸਾਲਾਂ ਦੇ ਵਿੱਚ ਹੋਰ ਇਹ ਤੋਂ ਡਬਲ ਮਿਲੀਅਨ ਦੋ ਪਿਛਲੇ ਦੋ ਸਾਲਾਂ 'ਚ ਆਇਆ। I think in the next five years we're going to expect another one, two, three million people in this province. So ਜੇ ਅਸੀਂ ਇਹ ਹਾਈਵੇ ਨਹੀਂ ਬਣਾਉਂਦੇ ਅੱਜ, ਤੇ ਸਾਡਾ ਇਕਨੋਮੀ ਦਾ, ਸਾਡੀ as a quality of life ਜਾਂ ontario ਦਾ ਬਹੁਤ ਨੁਕਸਾਨ ਹੋ ਸਕਦਾ।
ਹੂੰ
ਸੋ ਇਹ ਜਨਰੇਸ਼ਨਲ ਪ੍ਰੋਜੈਕਟ ਹੈਗਾ ਜਿਹੜਾ ਆਪਾਂ ਨੂੰ ਬਣਾਉਣਾ ਚਾਹੀਦਾ। ਸੋ ਆਪੋਜੀਸ਼ਨ ਕਰਦੇ ਰਹੋਗੇ, but we're focused and committed on building this highway.
ਸੋ ਸਾਰਾ ਟਾਈਮ ਫਰੇਮ ਸਾਰਾ ਕੁਝ ਤੁਹਾਡੇ ਅੰਡਰ ਹੀ ਆ, ਤੁਸੀਂ ਮਿਨਿਸਟਰ ਹੋ। ਕੀ ਆਈਡੀਆ ਹੈ ਕੋਈ ਅਪਰੋਕਸੀਮੇਟਲੀ ਕਦੋਂ ਆਪਰੇਸ਼ਨ ਸ਼ੁਰੂ ਹੋ ਜਾਏਗਾ, ਇਹ ਵਰਕਿੰਗ ਕਦੋਂ ਸ਼ੁਰੂ ਹੋ ਜਾਏਗੀ ਇਹਦੀ, ਕਦੋਂ ਕੁ ਜਿਹੜਾ ਉਹ ਪਬਲਿਕ ਨੂੰ ਹੈਂਡ ਓਵਰ ਹੋ ਜਾਏਗਾ ਹਾਈਵੇ?
ਇਹ ਇਹ ਜੀ ਦਾ ਐਗਜ਼ੈਕਟ ਅਸੀਂ ਸਾਡੀ ਪਹਿਲੀ ਫੋਕਸ ਹੈ ਕਿ ਕੰਸਟਰਕਸ਼ਨ ਇਹਦੀ ਸ਼ੁਰੂ ਕੀਤੀ ਜਾਵੇ। ਉਸ ਦੇ ਵਿੱਚ ਫਿਰ ਅਸੀਂ ਜਦੋਂ ਇਹਨੂੰ ਬਣਾਉਣ ਦੇ ਵਿੱਚ ਕੰਪਨੀ ਸਕਸੈਸਫੁਲ ਹੋ ਜਾਊਗੀ, ਬਿਡ ਪਾਊਗੀ, ਉਹ ਫਿਰ ਸਮਾਂ ਸਾਰਾ ਜਿਹੜਾ ਹੈਗਾ ਐਗਜ਼ੈਕਟਲੀ ਅਸੀਂ ਉਦੋਂ ਤਕਰੀਬਨ ਦੱਸ ਸਕਦੇ ਹਾਂ। ਪਰ ਸਾਡਾ ਜਿਹੜਾ ਫੋਕਸ ਹੈਗਾ ਵੀ ਸ਼ਵਲਸ ਇਨ ਦਾ ਗਰਾਊਂਡ ਹੋ ਚੁੱਕਣ, ਜਿੱਥੇ ਅਸੀਂ ਚਾਰ ਸੌ ਇੱਕ, ਚਾਰ ਸੌ ਦਸ, ਚਾਰ ਸੌ ਸਤਾਈ, ਚਾਰ ਸੌ ਦੇ ਉੱਤੇ ਵੱਡੇ ਇੰਟਰਚੇਂਜ ਜਿਹੜੇ ਬਣਨੇ ਆ ਉਹ ਸ਼ੁਰੂ ਕੀਤੇ ਜਾਣ, ਕਿਉਂਕਿ ਇੰਟਰਚੇਂਜ ਸਭ ਤੋਂ ਵੱਡੀ ਗੱਲ ਹੁੰਦੀ ਵੀ ਜਦ ਇੰਟਰਚੇਂਜ ਬਣ ਜਾਣ, ਜਿਹੜੀ ਕਨੈਕਸ਼ਨ ਜਿਹੜੀ ਤੁਸੀਂ ਕਹਿ ਲਓ ਸੜਕ ਤੋਂ ਸੜਕ ਤੋਂ ਸੜਕ ਜਿਹੜੀ ਕਨੈਕਸ਼ਨ ਹੈਗੀ ਆ ਉਹ ਗ੍ਰੀਨ ਫੀਲਡ ਵਿੱਚ ਹੋ ਜਾਂਦੀ।
ਹੂੰ ਹੂੰ ਹੂੰ
ਸੋ ਉਹਦੇ ਵਿੱਚ ਸਭ ਤੋਂ ਕੰਪਲਿਕੇਟਡ ਜਿਹੜਾ ਪ੍ਰੋਜੈਕਟ ਹੁੰਦਾ ਉਹ ਇੰਟਰਚੇਂਜਸ ਦਾ ਪ੍ਰੋਜੈਕਟ ਹੁੰਦਾ, ਜਿਹਨੂੰ ਆਪਾਂ ਐਗਜ਼ਿਟ ਕਹਿੰਦੇ ਹੈਗੇ ਆ। ਸੋ ਇਸ ਦੇ ਵਿੱਚ ਜਿੱਥੇ ਚਾਰ ਸੌ ਦਸ, ਉੱਥੇ ਤਿੰਨ ਕਿਲੋਮੀਟਰ ਦੀ ਐਕਸਟੈਂਸ਼ਨ ਹੋਊਗੀ, ਚਾਰ ਸੌ ਸਤਾਈ ਦੀ ਹੋਰ ਤਿੰਨ ਕਿਲੋਮੀਟਰ ਐਕਸਟੈਂਸ਼ਨ ਹੋ ਕੇ ਉੱਥੇ ਜਿਹੜੇ ਇੰਟਰਚੇਂਜ ਬਣਨੇ ਆ ਅਸੀਂ ਉੱਥੇ ਕੰਮ ਕਰਨਾ ਸ਼ੁਰੂ ਕਰ ਦੇਣਾ, ਸੋ ਕਿ ਜਿਹੜੀ ਕਨੈਕਸ਼ਨ ਜਿਹੜੀਆਂ ਹੈਗੀਆਂ ਰੋਡਾਂ ਦੀਆਂ ਉਹ ਬਣ ਸਕਣ।
ਹੂੰ ਜੀ।
ਤੇ ਉਹਦੇ ਵਿੱਚ ਇਹ ਵੀ ਸ਼ਾਇਦ ਹੋ ਸਕਦੇ ਵੀ ਕਈ ਜਿਹੜੇ ਇੰਟਰਚੇਂਜਸ ਕਲੋਜ਼ ਟੂਗੇਦਰ ਹੈਗੇ ਅਸੀਂ ਉਹਨਾਂ ਨੂੰ ਪਹਿਲੋਂ ਖੋਲ੍ਹ ਦਈਏ, ਜੋ ਆਪਣਾ ਜਿਹੜਾ ਸਾਰਾ ਹਾਈਵੇ ਬਣਦਾ ਬਣਦਾ ਵੀ ਸਾਰਿਆਂ ਨੂੰ ਛੇਤੀ ਤੋਂ ਛੇਤੀ ਫਾਇਦਾ ਹੋ ਸਕਦਾ। ਪਰ ਇਹ ਜਿਹੜੀਆਂ ਆਪਣੀ ਐਗਜ਼ੈਕਟ ਟਾਈਮਲਾਈਨਸ ਹੋ ਗਈਆਂ, ਜਦੋਂ ਅਸੀਂ ਮਾਰਕੀਟ ਦੇ ਵਿੱਚ ਇਸ ਪ੍ਰੋਜੈਕਟ ਨੂੰ ਜਿਹਨੂੰ ਅਸੀਂ ਆਰ ਐਫ ਪੀ ਕਹਿੰਦੇ ਹੈਗੇ ਆ, ਉਸ ਤੋਂ ਬਾਅਦ ਐਗਜ਼ੈਕਟ ਜਿਹੜੇ ਟਾਈਮਲਾਈਨ ਹੈਗੇ ਆ ਉਹ ਪਤਾ ਲੱਗਣਗੇ।
Uh, just let me elaborate my question a little bit more. Uh, people ਮਹਿਸੂਸ ਕਰਦੇ ਲੋਕ ਕਿ ਦਸ ਬਾਰਾਂ ਸਾਲ ਲੱਗ ਜਾਣਗੇ ਇਸ ਨੂੰ ਆਪਰੇਸ਼ਨ ਕਰਦਿਆਂ ਨੂੰ, ਇਦਾਂ ਦਾ ਟਾਈਮ ਤੇ ਨਹੀਂ ਲੱਗਣ ਦੀ ਸੰਭਾਵਨਾ? ਇਹ ਮੇਰਾ ਸਵਾਲ ਸੀ ਐਕਚੁਅਲੀ।
ਹਾਂਜੀ, ਸੋ ਇਹਦੇ ਵਿੱਚ ਅਸੀਂ ਹਾਈਵੇ, this is about fifty two kilometer highway ਜਿਸ ਨੂੰ ਅਸੀਂ ਕਹਿ ਸਕਦੇ ਹਾਂ। ਸੋ ਜ਼ਰੂਰ ਇਹਨੂੰ ਸਮਾਂ ਲੱਗੂਗਾ ਬਣਾਉਣ ਦੇ ਵਿੱਚ, ਪਰ ਜੋ ਵੀ ਅਸੀਂ ਤਕਰੀਬਨ ਕਰ ਸਕਦੇ ਇਸ ਨੂੰ ਸਪੀਡ ਅਪ ਕਰਨ ਦੇ ਵਿੱਚ, ਸਾਨੂੰ ਇੱਕ ਆਈਡੀਆ ਵੀ ਕਿਸ ਨੇ ਕੱਲ੍ਹ ਹੀ ਦੱਸਿਆ ਸੀ ਵੀ ਇਹਦੇ ਤੁਸੀਂ ਟਵੰਟੀ ਫੋਰ ਆਵਰ ਕੰਸਟਰਕਸ਼ਨ ਕਰਦੇ ਹੋ, ਅਸੀਂ ਉੱਥੇ ਵੀ ਕਰਨ ਨੂੰ ਤਿਆਰ ਹੈਗਾ ਵੀ ਜਿਹਨੂੰ ਕੰਟਰੈਕਟ ਦਿੱਤਾ ਜਾਊਗਾ, ਅਸੀਂ ਉਹਨਾਂ ਨੂੰ ਕਹਿ ਦਾਂਗੇ ਵੀ ਇੱਥੇ ਉੱਤੇ ਟਵੰਟੀ ਫੋਰ ਆਵਰ ਜਿਹੜੀ ਕੰਸਟਰਕਸ਼ਨ ਹੈਗੀ ਆ ਚੱਲਣੀ ਚਾਹੀਦੀ ਹੈ, ਵੀ ਇਹਨੂੰ ਛੇਤੀ ਤੋਂ ਛੇਤੀ ਬਣਾਉਣ ਦੇ ਵਿੱਚ ਕੋਈ ਵੀ ਆਪਣਾ ਰੂਲ ਜਾਂ ਰੈਗੂਲੇਸ਼ਨ ਜਿਸ ਨੂੰ ਜਿਸ ਦੇ ਵਿੱਚ ਅਸੀਂ ਫਿਜ਼ੀਕਲੀ, ਹਿਊਮਨਲੀ ਇਹਨੂੰ ਸਪੀਡ ਅਪ ਕਰ ਸਕਦੇ ਹਾਂ, ਉਹ ਅਸੀਂ ਹੰਡਰਡ ਪਰਸੈਂਟ ਆਪਣੇ ਯੂਜ਼ ਕਰਾਂਗੇ, because that is what we expect, right?
ਹੂੰ ਹੂੰ
ਅਸੀਂ ਜਦੋਂ ਪ੍ਰੋਜੈਕਟ ਸਟਾਰਟ ਕਰਦੇ, ਹੁਣ ਅਸੀਂ ਸਬਵੇ ਦੇ ਪ੍ਰੋਜੈਕਟ ਜਿਹੜੇ ਡਾਊਨਟਾਊਨ ਸਟਾਰਟ ਕੀਤੇ ਹੈਗੇ ਆ, ਚਾਹੇ ਉਹ ontario line Scarborough subway extension ਹੈਗੀ ਆ ਜਾਂ ਆਪਣੀ ਐਲ ਆਰ ਟੀ ਪ੍ਰੋਜੈਕਟ ਡਾਊਨਟਾਊਨ ਦੇ ਵਿੱਚ ਟਨਲਿੰਗ ਦੀ ਸ਼ੁਰੂ ਕੀਤੀ ਆ, ਐਗਲਿੰਟਨ ਵੈਸਟ ਐਕਸਟੈਂਸ਼ਨ, ਉਸ ਦੇ ਵਿੱਚ ਅਸੀਂ ਸਾਲ ਦੇ ਵਿੱਚ ਵਿੱਚ ਹੀ ਆਪਣੇ ਪ੍ਰੋਜੈਕਟ ਸ਼ੁਰੂ ਕਰ ਦਿੱਤੇ ਆ, ਸ਼ਵਲਸ ਇਨ ਦ ਗਰਾਊਂਡ ਕਰ ਦਿੱਤੇ ਆ, ਕਿਉਂਕਿ ਅਸੀਂ ਲੈਜਿਸਲੇਸ਼ਨ ਵੀ ਇਹਨਾਂ ਚੀਜ਼ਾਂ ਦੇ ਉੱਤੇ ਪਾਸ ਕੀਤੀ ਸੀਗੀ ਜਿਸ ਦੇ ਵਿੱਚ ਸਾਨੂੰ ਐਜ਼ ਅ ਗਵਰਨਮੈਂਟ ਇੱਕ ਰਾਈਟ ਬਣ ਜਾਂਦਾ ਵੀ ਇਹਨੂੰ ਛੇਤੀ ਪ੍ਰੋਸੈਸ ਨੂੰ ਸਪੀਡ ਅਪ ਕਰਨ ਦੇ ਲਈ।
ਹੂੰ
ਸੋ ਉਹ ਜਿੰਨੇ ਵੀ ਟੂਲ ਆ ਫੋਰ ਹਾਈਵੇ ਚਾਰ ਸੌ ਤੇਰਾਂ ਦੇ ਉੱਤੇ ਯੂਜ਼ ਕੀਤੇ ਜਾਣਗੇ ਅਤੇ we will move forward as soon as we can.
ਹੂੰ ਹੂੰ ਤੁਸੀਂ ਬਰੈਂਪਟਨ ਤੋਂ ਐਮਪੀਪੀ ਹੋ, ਤੁਹਾਡੇ ਕਾਫੀ ਤਿੰਨ ਚਾਰ ਹੋਰ ਵੀ ਸਾਥੀ ਨੇ। ਬਰੈਂਪਟਨ ਦੇ ਵਿੱਚ ਪਾਪੂਲੇਸ਼ਨ, ਬਰੈਂਪਟਨ, ਮਿਸੀਸਾਗਾ, ਕੈਲੇਡਨ, ਮੈਂ ਤਿੰਨ ਪੀਲ ਰੀਜਨ ਦੀ ਗੱਲ ਕਰਾਂਗਾ, ਪਾਪੂਲੇਸ਼ਨ ਵੱਡੇ ਪੱਧਰ ਤੇ ਵਧੀ ਆ, ਬਹੁਤ ਸਾਰੇ ਨਵੇਂ ਲੋਕ ਇੱਥੇ ਆਣ ਕੇ ਵਸੇ ਨੇ। ਹਾਈਵੇ ਚਾਰ ਸੌ ਦਸ ਦੀ ਰੀਸੈਂਟਲੀ ਐਕਸਪੈਂਸ਼ਨ ਹੋਈ ਸੀ, ਪਰ ਉਹਦੇ ਤੇ ਫਿਰ ਬੈਕਅਪ ਲੱਗਣੀ ਸ਼ੁਰੂ ਹੋ ਗਿਆ। ਇਹਦੇ ਬਾਰੇ ਕੋਈ ਫਿਊਚਰ ਪਲਾਨ?
ਹਾਂਜੀ, ਇਸ ਦੇ ਵਿੱਚ ਇਹ ਜਿਹੜਾ ਸਾਡੇ ਸਾਰੇ ਹਾਈਵੇਜ਼ ਦਾ ਪਲਾਨ ਹੋਊਗਾ, ਜਦੋਂ ਆਪਣਾ ਚਾਰ ਸੌ ਤੇਰਾਂ ਵੀ ਬਣੂਗਾ, ਉਹਦੇ ਵਿੱਚ ਤਿੰਨ ਕਿਲੋਮੀਟਰ ਦੀ ਐਕਸਟੈਂਸ਼ਨ ਜਿਹੜੀ ਹੈਗੀ ਆ ਚਾਰ ਸੌ ਦਸ ਨੂੰ ਵੀ ਬਣੂਗੀ, ਜਿੱਥੇ ਆਪਣਾ ਨਵਾਂ ਇੰਟਰਚੇਂਜ ਬਣਨਾ। ਚਾਰ ਸੌ ਸਤਾਈ ਦੇ ਉੱਤੇ ਵੀ ਤਿੰਨ ਤਕਰੀਬਨ ਤਿੰਨ ਕਿਲੋਮੀਟਰ ਦੀ ਐਕਸਟੈਂਸ਼ਨ ਹੋਊਗੀ ਐਗਜ਼ਿਸਟਿੰਗ ਹਾਈਵੇ ਨੂੰ। ਸੋ ਇਸ ਦੇ ਵਿੱਚ ਅਸੀਂ ਜਿਉਂ-ਜਿਉਂ ਆਪਣੀ ਪਾਪੂਲੇਸ਼ਨ ਵੱਧ ਰਹੀ ਆ, ਉਸ ਦੇ ਨਾਲ ਹੀ ਅਸੀਂ ਆਪਣੀ ਐਕਸਪੈਂਸ਼ਨ ਹਾਈਵੇ ਦੀਆਂ ਕਰ ਰਹੇ ਹਾਂ। ਸੋ ਉਹ ਸਾਡੇ ਤਕਰੀਬਨ ਦਸਾਂ ਸਾਲਾਂ ਦੇ ਵਿੱਚ ਅਸੀਂ ਅਠਾਈ ਬਿਲੀਅਨ ਡਾਲਰ ਐਲੋਕੇਟ ਕੀਤਾ ਹੋਇਆ ਸਾਰੇ ਹਾਈਵੇਜ਼ ਦੇ ਲਈ, ਜਿੱਥੇ ਤੁਸੀਂ ਚਾਰ ਸੌ ਇੱਕ ਦੀ ਵੀ ਵੇਖ ਸਕਦੇ ਹੈਗੇ, ਜਿਹੜਾ ਚਾਰ ਸੌ ਇੱਕ ਹਾਈਵੇ ਹੈਗਾ ਤਕਰੀਬਨ ਮੇਵਿਸ ਤੋਂ ਲੈ ਕੇ ਜਾਂ ਇਵਨ ਹਿਊਰੋਨਟਾਰੀਓ ਤੋਂ ਲੈ ਕੇ ਵਿੰਸਟਨ ਚਰਚਿਲ ਤੋਂ ਦੂਰ ਤੱਕ ਆਪਾਂ ਐਕਸਪੈਂਡ ਕੀਤਾ ਹੈਗਾ, ਉਹ ਵੀ ਇਸੇ ਫੰਡ ਚੋਂ ਕੀਤਾ ਗਿਆ ਸੀਗਾ। So we will continue to build. ਹੋਰ ਵੀ ਸਾਡੇ ਹਾਈਵੇ ਕਈ ਹੈਗੇ, ਆਪਣੇ ਹਾਈਵੇ ਗਿਆਰਾਂ ਸਤਾਰਾਂ ਜਿਹੜੇ ਆਪਣੇ ਟਰੱਕਰ ਵੀਰਾਂ ਨੂੰ ਕਾਫੀ ਉੱਥੇ ਮੁਸ਼ਕਲਾਂ ਆਉਂਦੀਆਂ, ਉੱਥੇ ਵੀ ਐਕਸਪੈਂਸ਼ਨ ਸਾਡੀਆਂ ਚੱਲ ਰਹੀਆਂ। ਹਾਈਵੇ ਥ੍ਰੀ ਆਪਣਾ ਐਸੈਕਸ ਦੇ ਵਿੱਚ ਸਾਡੇ ਹੋਰ ਹਾਈਵੇ ਸਾਰੇ ਪ੍ਰੋਵਿੰਸ ਦੇ ਵਿੱਚ। ਇਹ ਸਾਰੀਆਂ ਐਕਸਪੈਂਸ਼ਨਾਂ ਜਿਹੜੀਆਂ ਅਸੀਂ ਕਰਾਂਗੇ, ਬਟ ਇਹ ਐਜ਼ ਅ ਕੈਪੀਟਲ ਪਲਾਨ ਜਿਹੜਾ ਸਾਨੂੰ ਸਾਡਾ ਮੰਨਿਆ ਜਾਂਦਾ, ਉਸ ਦੇ ਤਕਰੀਬ ਦੇ ਉੱਤੇ ਅਸੀਂ ਕਰਾਂਗੇ। ਸੋ ਇੱਥੇ ਬਹੁਤ ਜ਼ਿਆਦਾ ਪਾਪੂਲੇਸ਼ਨ ਵੱਧ ਰਹੀ ਆ, ਇੱਥੇ ਐਲ ਆਰ ਟੀ ਵੀ ਆ ਰਹੀ ਆ, ਹੁਣ ਹੋਰ ਵੀ ਟ੍ਰਾਂਜ਼ਿਟ ਦੇ ਗੋ ਗੋ ਅਨਾਉਂਸਮੈਂਟ ਹੋਈ ਸੀ, ਕੱਲ੍ਹ ਕੀਤੀ ਸੀ ਵੀ ਜਿਹੜੀ ਟ੍ਰੈਫਿਕ ਹੈਗੀ ਆ ਕਈ ਡਾਊਨਟਾਊਨ ਨੂੰ ਜਾਂਦੀ, ਗੋ ਟ੍ਰੇਨ ਦੇ ਉੱਤੇ ਵੀ ਅਸੀਂ ਤਕਰੀਬਨ ਪੰਦਰਾਂ ਪਰਸੈਂਟ ਸਰਵਿਸ ਹੋਰ ਆਪਣੇ ਅਠਾਈ ਅਪ੍ਰੈਲ ਤੋਂ ਸ਼ੁਰੂ ਕਰ ਦੇਣੀ ਆ। ਸੋ ਉਸ ਦੇ ਵਿੱਚ ਵੀ ਥੋੜ੍ਹਾ ਜਿਹਾ ਰਿਲੀਫ ਜਿਹੜਾ ਹੈਗਾ ਕਮਿਊਟਰ ਨੂੰ ਮਿਲ ਜਾਊਗਾ, ਕਿਉਂਕਿ ਆਪਸ਼ਨਸ ਜ਼ਿਆਦਾ ਹੋ ਜੂਗੀ ਉਹਨਾਂ ਨੂੰ ਡਾਊਨਟਾਊਨ ਜਾਣ ਦੇ ਲਈ। ਸੋ ਸਾਡਾ ਇੱਕ ਆਲ ਓਵਰ ਗਵਰਨਮੈਂਟ ਅਪਰੋਚ ਹੈਗਾ ਇਸ ਚੀਜ਼ ਨੂੰ ਟੈਕਲ ਕਰਨ ਦੇ ਲਈ, ਜੋ ਆਪਾਂ ਗ੍ਰਿਡਲੌਕ ਕਹਿੰਦੇ ਹਾਂ।
ਬਹੁਤ ਸ਼ੁਕਰੀਆ ਪ੍ਰਭਮੀਤ ਜੀ ਜੁਆਇਨ ਕਰਨ ਲਈ ਸਵੇਰੇ ਸਵੇਰੇ ਮੈਨੂੰ। ਅਖੀਰ ਤੇ ਕੁਝ ਤੁਸੀਂ ਸਾਡੇ ਸੁਣਨ ਵਾਲਿਆਂ ਨੂੰ ਕੁਝ ਸਵੇਰੇ ਸਵੇਰੇ ਕਹਿਣਾ ਚਾਹੋ?
ਹਾਂਜੀ, ਇਸ ਦੇ ਵਿੱਚ ਸਾਡੀ ਫੁੱਲ ਕਮਿਟਮੈਂਟ ਹੈਗੀ ਆ, ਜਿੱਥੇ ਵੀ ਅਸੀਂ ਕੋਈ ਹਾਈਵੇ ਬਣਾਉਂਦੇ ਹਾਂ ontario ਦੇ ਵਿੱਚ, ਚਾਹੇ ਚਾਰ ਸੌ ਤੇਰਾਂ ਹੋਵੇ, Bradford bypass, Ring of Fire, ਸਾਡਾ ਇੰਟੈਂਸ਼ਨ ਹੈਗਾ ਵੀ ਸ਼ਵਲਸ ਇਨ ਦਾ ਗਰਾਊਂਡ ਛੇਤੀ ਤੋਂ ਛੇਤੀ ਕੀਤੀਆਂ ਜਾਣ, ਕਿਉਂਕਿ ਇਸ ਸਮੇਂ ਦੀ ਸਾਨੂੰ ਲੋੜ ਹੈਗੀ ਆ। ਸੋ ਵੀ ਵੈਰੀ ਹੈਪੀ। ਆਉਣ ਵਾਲੇ ਸਮੇਂ ਦੇ ਹੋਰ ਵੀ ਅਸੀਂ ਤੁਹਾਨੂੰ ਅਪਡੇਟਸ ਜਿਉਂ ਜਿਉਂ ਮਿਲਦੀਆਂ ਆਪਾਂ ਤੁਹਾਨੂੰ ਦੇਈ ਜਾਵਾਂਗੇ, ਕਿਉਂਕਿ ਇਹ ਪ੍ਰੋਜੈਕਟ ਜਿਹੜਾ ਸਾਡੇ ਲਈ ਬਹੁਤ ਹੀ ਜ਼ਰੂਰੀ ਆ।
ਜੀ।
ਸੋ ਬਹੁਤ ਬਹੁਤ ਧੰਨਵਾਦ ਛੀਨਾ ਸਾਹਿਬ ਜੀ ਸਮਾਂ ਦੇਣ ਦੇ ਲਈ।
Thank you very much for joining me, Prabmeet ji. Thank you very much.